ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ Desh Duniya. ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਅਸੀਂ ਪਹੁੰਚੇ ਹਾਂ ਜੀ ਵਿਜੇ ਨਗਰ 'ਚ, ਜਿੱਥੇ ਕਿ ਰਾਜ ਕੁਮਾਰ ਹੈਪੀ ਜੀ ਵੱਲੋਂ ਰਕਤਦਾਨ ਕੈਂਪ ਲਗਾਇਆ ਗਿਆ ਵਾ। 16ਵਾਂ ਬਲੱਡ ਕੈਂਪ ਲਗਾਇਆ ਗਿਆ ਵਾ ਤੇ ਜਿੱਥੇ ਮੁੱਖ ਮਹਿਮਾਨ ਸੁਰਿੰਦਰ ਡਾਵਰ ਜੀ ਪਹੁੰਚੇ ਨੇ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਸੁਰਿੰਦਰ ਡਾਵਰ ਜੀ ਨਾਲ।
ਹਾਂਜੀ ਡਾਕਟਰ ਸਾਹਿਬ, ਕੈਂਪ ਤੇ ਪਹੁੰਚੇ ਹੋ।
ਅੱਜ ਰਾਜ ਕੁਮਾਰ ਹੈਪੀ ਦੇ ਵੱਲੋਂ ਵੀ ਸਾਡੇ ਪਾਰਟੀ ਦੇ ਕਾਂਗਰਸ ਦੇ ਵਰਕਰ ਨੇ, ਭੀਮ ਸਾਹਿਬ ਅੰਬੇਦਕਰ ਜੀ ਦੇ ਡਾਕਟਰ ਸਾਹਿਬ, ਜਿਨ੍ਹਾਂ ਨੇ ਸਾਡੇ ਭਾਰਤ ਦਾ ਸੰਵਿਧਾਨ ਲਿਖਿਆ, ਦੇ ਯਾਦ ਦੇ ਵਿੱਚ, ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅੱਜ ਇਹਨਾਂ ਨੇ ਤੇ ਮੈਡੀਕਲ ਕੈਂਪ ਤੇ ਨਾਲ ਬਲੱਡ ਡੋਨੇਟ ਕੈਂਪ ਲਗਾਇਆ। ਔਰ ਮੈਂ ਸਮਝਦਾ ਕਿ ਇਹ ਉਹਨਾਂ ਨੂੰ ਯਾਦ ਕਰਨ ਦਾ ਇੱਕ ਬੜਾ ਅੱਛਾ ਤਰੀਕਾ ਹੈ। ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਭਾਰਤ ਦਾ ਸੰਵਿਧਾਨ ਲਿਖਿਆ ਸੀ। ਉਸ ਸੰਵਿਧਾਨ ਦੇ ਤਹਿਤ ਹੀ ਸਾਡੇ ਦੇਸ਼ ਨੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕੀਤੀ। ਉਹਦੇ ਵਿੱਚ ਹੀ ਸਾਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਸੀ ਅਤੇ ਉਹਦੇ ਵਿੱਚ ਹੀ ਔਰਤਾਂ ਨੂੰ ਆਪਣਾ ਲੋਕਾਂ ਨੂੰ ਬਰਾਬਰੀ ਦਾ ਹੱਕ ਮਿਲਿਆ। ਸੋ ਸਾਡਾ ਸਭ ਦਾ ਇਹ ਫਰਜ਼ ਬਣਦਾ ਬਾਬਾ ਭੀਮ ਰਾਓ ਅੰਬੇਦਕਰ ਦੇ ਬਣਾਏ ਸੰਵਿਧਾਨ ਦੀ ਅਸੀਂ ਰੱਖਿਆ ਕਰੀਏ ਔਰ ਸਮਾਜ ਦੇ ਵਿੱਚ ਰਹਿ ਕੇ ਉਹਨਾਂ ਨੂੰ ਯਾਦ ਕਰਨ ਦੇ ਲਈ ਅਸੀਂ ਅੱਛੇ ਕੰਮ ਕਰੀਏ ਤਾਂ ਕਿ ਲੋਕਾਂ ਦੇ ਵਿੱਚ ਅਸੀਂ ਉਹਨਾਂ ਦਾ ਮਾਣ ਨੂੰ ਵਧਾ ਸਕੀਏ। ਸੋ ਮੈਂ ਅੱਜ ਉਹਨਾਂ ਦੇ ਰਾਜ ਕੁਮਾਰ ਹੈਪੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਥੇ ਬੁਲਾ ਕੇ ਉਹਨਾਂ ਦੀ ਯਾਦ ਦੇ ਵਿੱਚ ਪ੍ਰੋਗਰਾਮ ਕੀਤਾ। ਬਹੁਤ ਬਹੁਤ thanks.
ਹਾਂਜੀ ਵੀਰੇ ਜੀ।
ਮੈਂ ਵਿਨੈ ਵਰਮਾ, OBC department Congress Ludhiana ਦੇ ਸੀਨੀਅਰ ਵਾਈਸ ਚੇਅਰਮੈਨ ਹੋਣ ਦੇ ਨਾਤੇ ਰਾਜ ਕੁਮਾਰ ਹੈਪੀ ਜੀ ਦੇ ਇਸ ਖੂਨਦਾਨ ਕੈਂਪ ਦੇ ਉਪਰਾਲੇ 'ਤੇ ਉਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ। ਰਾਜ ਕੁਮਾਰ ਹੈਪੀ ਜੀ ਇੱਕ ਸਮਾਜ ਸੇਵਕ ਵੀ ਨੇ ਅਤੇ ਸਮੇਂ-ਸਮੇਂ ਸਿਰ ਜ਼ਰੂਰਤਮੰਦਾਂ ਦੀ ਸੇਵਾ ਕਰਨ ਲਈ ਹਰ ਵਕਤ ਤਤਪਰ ਰਹਿੰਦੇ ਨੇ, ਤਿਆਰ ਰਹਿੰਦੇ ਨੇ। 24 ਘੰਟੇ ਜਨਤਾ ਦੀ ਸੇਵਾ 'ਚ ਹਾਜ਼ਰ ਰਹਿੰਦੇ ਨੇ। ਸਿਵਲ ਹਸਪਤਾਲ 'ਚ ਵੀ ਆਪਣੀ ਐਮਰਜੈਂਸੀ 'ਚ ਆਪਣੀ ਸੇਵਾਵਾਂ ਨਿਭਾ ਰਹੇ ਨੇ। ਅੱਜ ਇਹਨਾਂ ਦੇ ਰਾਜ ਕੁਮਾਰ ਹੈਪੀ ਜੀ ਵੱਲੋਂ, ਜੋ ਇਹਨਾਂ ਦੀ ਸੰਸਥਾ ਹੈਗੀ ਹੈ ਡਾਕਟਰ ਭੀਮ ਰਾਮ ਜੀ ਅੰਬੇਦਕਰ ਯੂਥ ਸੈਨਾ ਵੱਲੋਂ ਇੱਕ 16ਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਹ ਇੱਕ ਸ਼ਲਾਘਾਯੋਗ ਕਦਮ ਹੈ। ਸਾਨੂੰ ਐਸੇ ਨੌਜਵਾਨਾਂ ਦਾ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਜੋ ਸਮੇਂ-ਸਮੇਂ ਸਿਰ ਖੂਨਦਾਨ ਕੈਂਪ ਲਗਾਉਂਦੇ ਤੇ ਖੂਨਦਾਨ ਇੱਕ ਮਹਾਂ ਖੂਨਦਾਨ ਇੱਕ ਨੂੰ ਬਹੁਤ ਵੱਡਾ ਗਿਣਿਆ ਗਿਆ। ਖੂਨ ਦੇ ਕੇ ਕਿਸੇ ਦੀ ਜਾਨ ਦੀ ਰੱਖਿਆ ਕਰਨੀ, ਕਿਸੇ ਦੀ ਜਾਨ ਬਚਾਉਣਾ, ਕਿਉਂਕਿ ਖੂਨ ਦੇ ਜਦੋਂ ਕਿਸੇ ਦਾ ਦੁਰਘਟਨਾ ਦਾ ਸ਼ਿਕਾਰ ਹੁੰਦਾ ਹੈ ਜਾਂ ਕਿਸੇ ਨੂੰ ਖੂਨ ਦੀ ਜ਼ਰੂਰਤ ਹੁੰਦੀ ਹੈ, ਕਈ ਵਾਰ ਦੇਖਿਆ ਜਾਂਦਾ ਕੁਝ ਅਜਿਹੇ ਖੂਨ ਦਾ ਗਰੁੱਪ ਹੁੰਦਾ ਜੋ ਕਿ ਨਹੀਂ ਮਿਲਦਾ ਅਤੇ ਲੋਕਾਂ ਨੂੰ ਕਾਫੀ ਭਾਰੀ ਨਾਲ ਸਾਹਮਣਾ ਕਰਨਾ ਪੈਂਦਾ ਹੈ। ਲੇਕਿਨ ਜਿਹੜੀਆਂ ਸੰਸਥਾਵਾਂ ਖੂਨਦਾਨ ਕੈਂਪ ਲਗਾਉਂਦੀਆਂ ਨੇ, ਉਹਨਾਂ ਦਾ ਮਕਸਦ ਇਹੀ ਹੁੰਦਾ ਹੈ ਕਿ ਕਿਸੇ ਨਾ ਕਿਸੇ ਦੀ ਜਾਨ ਬਚ ਸਕੇ, ਸਮੇਂ ਸਿਰ ਨੂੰ ਖੂਨ ਮੁਹੱਈਆ ਕਰਾ। ਰਾਜ ਕੁਮਾਰ ਹੈਪੀ ਦਾ ਇੱਕ WhatsApp group ਵੀ ਬਣਿਆ ਹੋਇਆ ਹੈ। ਉਹ ਗਰੁੱਪ 'ਚ ਹਜ਼ਾਰਾਂ ਮੈਸੇਜ ਆਉਂਦੇ ਨੇ, ਲੋਕ ਅਪਰੀਸ਼ੀਏਟ ਵੀ ਕਰਦੇ ਨੇ, ਧੰਨਵਾਦ ਵੀ ਕਰਦੇ ਨੇ ਅਤੇ ਕਈ ਲੋਕਾਂ ਦਾ ਦੂਰੋਂ ਦੂਰੋਂ ਚੰਡੀਗੜ੍ਹ, ਲੁਧਿਆਣਾ ਜਾਂ ਕਿਸੇ ਵੀ ਪੰਜਾਬ ਦੇ ਕਿਸੇ ਵੀ ਸੂਬੇ ਤੋਂ ਫੋਨ ਆਉਂਦਾ ਕਿ ਸਾਨੂੰ ਜਾਂ ਉਹ ਗਰੁੱਪ ਜਾਂ ਕੋਈ ਐਸਾ ਗਰੁੱਪ ਜਿਹੜਾ ਨਹੀਂ ਮਿਲ ਪਾਉਂਦਾ, ਖੂਨ ਚਾਹੀਦਾ ਹੈ। ਤੇ ਰਾਜ ਕੁਮਾਰ ਹੈਪੀ ਜੀ, ਉਹਨਾਂ ਦੀ ਪੂਰੀ ਟੀਮ ਅਤੇ ਲੁਧਿਆਣਾ ਸ਼ਹਿਰ ਦੀ ਸਾਰੀਆਂ ਜਿਹੜੀਆਂ ਟੀਮਾਂ ਨੇ, ਸੋਸ਼ਲ ਵਰਕਰ ਨੇ, NGO ਜਿਹੜੇ ਸਮੇਂ-ਸਮੇਂ ਖੂਨਦਾਨ ਕੈਂਪ ਲਗਾਉਂਦੇ ਨੇ, ਉਹ ਹਰ ਵਕਤ 24 ਘੰਟੇ ਤਤਪਰ ਰਹਿੰਦੇ ਨੇ। ਅਸੀਂ ਆਪਣੀ ਕਾਂਗਰਸ ਵੱਲੋਂ ਤੇ ਸਮੁੱਚੇ ਭਾਈਚਾਰੇ ਵੱਲੋਂ ਇਹਨਾਂ ਦਾ, ਸਾਰੀ ਸੰਸਥਾ ਦਾ ਧੰਨਵਾਦ ਕਰਦੇ ਹਾਂ। ਸਮੇਂ-ਸਮੇਂ ਸਿਰ ਕੈਂਪ ਲਗਾਉਂਦੇ ਨੇ। ਅਸੀਂ ਸਰਕਾਰ ਨੂੰ ਵੀ ਮੰਗ ਕਰਦੇ ਕਿ ਸਰਕਾਰਾਂ ਵੀ ਸਮੇਂ-ਸਮੇਂ ਸਿਰ ਸਮਾਜ ਸੇਵਕਾਂ ਨੂੰ ਸਨਮਾਨਿਤ ਕਰਦੀਆਂ ਰਹਿਣ। ਇਹ ਨਹੀਂ ਕਿ ਸਰਕਾਰਾਂ ਜਿਹੜੀ ਸਰਕਾਰ ਦੇਖਿਆ ਜਾਂਦਾ ਕਈ ਵਾਰੀ ਸਰਕਾਰਾਂ ਆਪਣੇ ਹੀ ਬੰਦਿਆਂ ਨੂੰ ਸਨਮਾਨਿਤ ਕਰ ਦਿੰਦੀਆਂ ਨੇ, ਲੇਕਿਨ ਸਰਕਾਰਾਂ ਨੂੰ ਵੀ ਉੱਠ ਕੇ ਅੱਗੇ ਵਧਣਾ ਚਾਹੀਦਾ ਅਤੇ ਕੋਈ ਵੀ ਵਰਕਰ ਹੋਵੇ, ਕਿਸੇ ਪਾਰਟੀ ਨਾਲ ਚੱਲਦਾ ਹੋਵੇ, ਅਗਰ ਉਹ ਅੱਛੇ ਕੰਮ ਕਰ ਰਿਹਾ, ਸਮਾਜ ਭਲਾਈ ਦੇ ਕੰਮ ਕਰ ਰਿਹਾ, ਖੂਨਦਾਨ ਕੈਂਪ ਲਗਾ ਰਿਹਾ, ਜ਼ਰੂਰਤਮੰਦ ਦੀ ਸੇਵਾ ਕਰ ਰਿਹਾ, ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਹੈ, ਅਗਰ ਉਹ ਪਬਲਿਕ ਕਰ ਰਹੀ ਹੈ ਤੇ ਪਬਲਿਕ ਨੂੰ ਸਨਮਾਨਿਤ ਕਰਨਾ ਚਾਹੀਦਾ, ਸਿਰਫ ਆਪਣੀ ਪਾਰਟੀ ਨੂੰ ਨਹੀਂ ਸਨਮਾਨਿਤ ਕਰਨਾ। ਮੈਂ ਜਿਹੜੀ ਸੰਸਥਾਵਾਂ ਅੱਗੇ ਵੱਧ ਕੇ ਪੰਜਾਬ ਦੇ ਕੀ ਦੇਸ਼ ਦੀਆਂ ਸੰਸਥਾਵਾਂ, ਕਈ ਸੰਸਥਾਵਾਂ ਦਿਨ ਦਿਨ ਰਾਤ ਤਤਪਰ ਰਹਿੰਦੀਆਂ ਨੇ, ਆਪਣੇ ਕੋਲੋਂ ਲੱਖਾਂ ਰੁਪਏ ਖਰਚ ਕੇ ਦੀਨ ਦੁਖੀਆਂ ਸੇਵਾ ਕਰਦੇ ਨੇ। ਮੈਂ ਮਾਨਯੋਗ ਸਾਡੇ ਦੇਸ਼ ਦੇ ਰਾਸ਼ਟਰਪਤੀ, ਮਹਿਮ ਰਾਸ਼ਟਰਪਤੀ ਜੀ ਨੂੰ ਬੇਨਤੀ ਕਰਾਂਗੇ ਕਿ ਰਾਸ਼ਟਰਪਤੀ ਜੀ ਵੀ ਇਹੀ ਸੰਸਥਾਵਾਂ ਨੂੰ ਸਮੇਂ-ਸਮੇਂ ਸਿਰ ਰਾਸ਼ਟਰਪਤੀ ਬੁਲਾ ਕੇ ਇਹਨਾਂ ਨੂੰ ਸਨਮਾਨ ਕੀਤਾ ਜਾਵੇ ਅਤੇ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ। ਧੰਨਵਾਦ, ਜੈ ਹਿੰਦ।
ਅੱਜ ਡਾਕਟਰ ਅੰਬੇਡਕਰ ਯੂਥ ਸੈਨਾ ਵੱਲੋਂ ਖੂਨਦਾਨ ਕੈਂਪ, 16ਵਾਂ ਖੂਨਦਾਨ ਕੈਂਪ ਵਿਜੇ ਨਗਰ ਵਿੱਚ ਲਗਾਇਆ ਗਿਆ ਹੈ, ਜਿਸ ਵਿੱਚ ਮਾਨਯੋਗ ਸਾਬਕਾ ਵਿਧਾਇਕ ਸੁਰਿੰਦਰ ਡਾਵਰ ਅਤੇ ਮੈਡਮ ਰਣਦੀਪ ਕੌਰ ਟੋਹਰਾ ਜੀ ਮੁੱਖ ਮਹਿਮਾਨ ਵਜੋਂ ਪਹੁੰਚੇ ਔਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਸੋਚ ਤੇ ਸਾਡੀ ਅੰਬੇਡਕਰ ਯੂਥ ਸੈਨਾ ਕੰਮ ਕਰ ਰਹੀ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਦਾ ਸਾਰਾ ਹੀ ਜੀਵਨ ਇਸ ਜਾਤ ਪਾਤ ਨੂੰ ਖਤਮ ਕਰਨ 'ਚ ਲੱਗਿਆ ਔਰ ਜਾਤ ਪਾਤ ਨੂੰ ਖਤਮ ਕਰਨ ਦੇ ਸਿਰਫ ਦੋ ਹੀ ਸਾਧਨ ਹੈ: ਇੱਕ, ਵੱਧ ਤੋਂ ਵੱਧ ਯੂਥ ਜਿਹੜਾ ਬਲੱਡ ਡੋਨੇਟ ਕਰੇ ਔਰ ਇੱਕ ਦੂਜੇ ਨੂੰ ਮਤਲਬ ਟਰਾਂਸਫਿਊਜ਼ਨ ਹੋਵੇ ਬਿਨਾਂ ਜਾਤ ਪਾਤ ਤੋਂ, ਕਿਉਂਕਿ ਜਦੋਂ ਬਲੱਡ ਦੀ ਲੋੜ ਪੈਂਦੀ, ਕੋਈ ਜਾਤ ਕੋਈ ਧਰਮ ਨਹੀਂ ਪੁੱਛਦਾ। ਉਹ ਬਲੱਡ ਦੇ ਇਸ ਵੇਲੇ ਉਸ ਵੇਲੇ ਸਿਰਫ ਮਰੀਜ਼ ਨੂੰ ਜ਼ਿੰਦਗੀ ਬਚਾਉਣ ਦੀ ਲੋੜ ਹੁੰਦੀ ਹੈ। ਔਰ ਦੂਸਰਾ ਇਹ ਸੀ, ਵੱਧ ਤੋਂ ਵੱਧ ਲੋਕ ਇੰਟਰਕਾਸਟ ਮੈਰਿਜ ਕਰਨ। ਸੋ ਅਸੀਂ ਬਲੱਡ ਡੋਨੇਟ ਸਾਡਾ 16ਵਾਂ ਹੈਗਾ। ਅੱਗੇ ਤੋਂ ਅਸੀਂ ਲੋਕਾਂ ਨੂੰ ਇੰਟਰਕਾਸਟ ਮੈਰਿਜ ਲਈ ਵੀ ਪ੍ਰੋਤਸਾਹਿਤ ਕਰਾਂਗੇ ਔਰ ਬਾਬਾ ਸਾਹਿਬ ਦਾ ਜਿਹੜਾ ਮਿਸ਼ਨ ਆ, ਉਸ ਨੂੰ ਪੂਰਾ ਕਰਾਂਗੇ। ਜੈ ਭੀਮ, ਜੈ।
ਜਿਹੜੀ ਨਿਊ ਜਨਰੇਸ਼ਨ ਹੈ ਜੀ, ਅੱਜ ਕੱਲ੍ਹ ਦੇ ਨਸ਼ਿਆਂ ਦੇ ਖਿਲਾਫ ਜਾ ਰਹੀ ਹੈ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਿਲਕੁਲ, ਮੈਂ ਇਹੀ ਕਹੂੰਗਾ, ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਖੂਨਦਾਨ ਕਰਨ ਆਏ ਨੇ, ਕਿਉਂਕਿ ਪੰਜਾਬ ਦੀ ਜਿਹੜੀ 70 ਤੋਂ 80% ਨੌਜਵਾਨੀ ਹੈ, ਉਹ ਨਸ਼ਿਆਂ 'ਚ ਬਹੁਤ ਜ਼ਿਆਦਾ ਜਾ ਰਹੀ ਹੈ ਔਰ ਨਸ਼ਿਆਂ ਤੋਂ ਰਹਿਤ ਜਿਹੜਾ ਨਸ਼ਿਆਂ ਤੋਂ ਦੂਰ ਰਹਿਣ ਲਈ ਅਸੀਂ ਲੋਕਾਂ ਨੂੰ ਜਿਹੜਾ ਬਲੱਡ ਡੋਨੇਟ ਕਰਨ ਲਈ ਪ੍ਰੋਤਸਾਹਿਤ ਕਰ ਰਹੇ ਹਾਂ ਔਰ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਬਲੱਡ ਡੋਨੇਟ ਕਰੋ, ਇਹਦੇ ਨਾਲ ਸਿਹਤ ਵੀ ਠੀਕ ਰਹੂਗੀ ਔਰ ਜਿਹੜਾ ਤੁਹਾਡਾ ਸਿਹਤ ਆ ਉਹ ਵੀ ਠੀਕ ਰਹੂਗੀ ਔਰ ਸਮਾਜ 'ਚ ਵਧੀਆ ਮੈਸੇਜ ਆਊਗਾ।
ਥੈਂਕਫੁਲ ਟੂ ਹੈਪੀ ਜੀ, ਜਿਨ੍ਹਾਂ ਨੇ ਮੈਨੂੰ ਇਨਵਾਈਟ ਕੀਤਾ ਅੰਬੇਦਕਰ ਜੀ ਦੇ ਇਸ ਪ੍ਰੋਗਰਾਮ 'ਤੇ। ਬਹੁਤ ਖੁਸ਼ੀ ਹੁੰਦੀ ਹੈ ਕਿ ਅੱਜ ਵੀ ਯੰਗਸਟਰਸ ਬਲੱਡ ਦੇਣ ਨੂੰ ਤਿਆਰ ਨੇ, ਜੋ ਕਾਫੀ ਲਾਈਫ ਨੂੰ ਸੇਵ ਕਰਦਾ। ਸਭ ਤੋਂ ਜ਼ਿਆਦਾ ਅੱਛਾ ਕੈਂਪ ਇਹੀ ਆ, ਜੋ ਸਾਰੇ ਕਿਸੇ ਵੀ ਪ੍ਰੋਬਲਮ ਵਿੱਚ ਹੋਣ। ਅੱਜ ਕੱਲ੍ਹ ਬਲੱਡ ਹੀ ਨਹੀਂ ਮਿਲਦਾ। ਜਿੰਨਾ ਵੀ ਅਸੀਂ ਬਲੱਡ ਡੋਨੇਟ ਕਰਾਂਗੇ, ਉਹ ਸਾਡੀ ਉਹਦੀ ਲਾਈਫ ਸੇਵ ਕਰਦਾ ਆ। ਤਾਂ I am very thankful to Happy ji and Congress youth, ਜੋ ਸਾਡੇ ਨਾਲ ਖੜ੍ਹ ਕੇ ਸਮਾਜ ਦੀ ਸੇਵਾ ਕਰ ਰਿਹਾ। Thank you.
ਖੂਨਦਾਨ ਕਰਨ ਪਹੁੰਚੇ ਹੋ ਤੇ ਰਾਜਕੁਮਾਰ ਹੈਪੀ ਜੀ ਵੱਲੋਂ ਜਿਹੜੇ ਲਗਾਤਾਰ ਕੈਂਪ ਲਗਾਏ ਜਾਂਦੇ।
ਸਰ, ਖੂਨ ਦੇ ਕੇ ਮਤਲਬ ਵਧੀਆ ਲੱਗ ਰਿਹਾ ਹੈ। ਇਹ ਖੂਨ ਦਾਨ ਸਾਰਿਆਂ ਨੂੰ ਕਰਨਾ ਚਾਹੀਦਾ ਆ। ਟਾਈਮ ਟਾਈਮ 'ਤੇ ਸਾਰਿਆਂ ਨੂੰ ਕਰਨਾ ਚਾਹੀਦਾ, ਤਾਂ ਹੀ ਕਿਸੇ ਨੂੰ ਬਲੱਡ ਦੀ ਕਮੀ ਨਾ ਹੋ ਸਕੇ।
ਅੱਛਾ, ਯੂਥ ਨੂੰ ਕੀ ਮੈਸੇਜ ਆ ਨਸ਼ਿਆਂ ਤੋਂ ਰਹਿਤ ਰਹਿ ਕੇ ਇੱਦਾਂ ਦੇ ਉਪਰਾਲੇ ਜਿਹੜੇ ਕੀਤੇ ਜਾਂਦੇ ਰਾਜਕੁਮਾਰ ਹੈਪੀ ਵੱਲੋਂ?
ਸਰ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਅਤੇ ਆਪਣਾ ਜਿੰਨਾ ਹੋ ਸਕੇ ਜਿੰਮ ਵਗੈਰਾ ਜੁਆਇਨ ਕਰੋ।
ਅਤੇ
ਕਿੰਨੀ ਵਾਰ ਬਲੱਡ ਦੇ ਚੁੱਕੇ ਹੋ?
ਮੈਂ 3 ਮਹੀਨੇ ਬਾਅਦ ਦੇ ਹੀ ਦਿੰਦਾ ਜੀ।
ਦੇ ਦਿੰਦੇ ਹੋ?
ਹਾਂਜੀ।
ਕਈ ਲੋਕ ਡਰਦੇ ਰਹਿੰਦੇ ਬਲੱਡ ਦੇਣ ਤੋਂ।
ਨਹੀਂ ਸਰ, ਕੁਛ ਨਹੀਂ ਹੁੰਦਾ ਇਹਦੇ ਨਾਲ।
ਉਹਨਾਂ ਵਾਸਤੇ ਕੀ ਹੈ?
ਸਰ, ਕੁਛ ਨਹੀਂ ਹੁੰਦਾ ਜੀ ਇਹਦੇ ਨਾਲ। ਬਲੱਡ ਦੇਣਾ ਚਾਹੀਦਾ ਆ। ਜਿੰਨਾ ਦਾਂਗੇ ਉਨਾ ਆਪਣਾ ਸਾਫ਼ ਖੂਨ ਹੋਰ ਜ਼ਿਆਦਾ ਬਣਦਾ ਰਹਿੰਦਾ ਜੀ ਇਹਦੇ ਨਾਲ।
ਧੰਨਵਾਦ।